ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤੇ ਧੰਨ ਧੰਨ ਬਾਬਾ ਗਾਜੀ ਦਾਸ ਜੀ, ਨਗਰ ਲਸਾੜਾ, ਜੋ ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਪੈਂਦਾ, ਉੱਥੇ ਕਾਫੀ ਲੰਮੇ ਸਮੇਂ ਤੋਂ ਜੋ ਦਰਖਤ ਨੇ, ਬਾਬਾ ਗਾਜੀ ਦਾਸ ਮਹਾਰਾਜ ਜੀ ਨੇ ਵੀ ਜਿੱਥੇ ਵੀ ਗਏ ਨੇ ਤਰ੍ਹਾਂ ਤਰ੍ਹਾਂ ਦੇ ਦਰਖਤ ਲਾਏ ਨੇ, ਜੰਗਲ। ਔਰ ਕਿਰਪਾ ਹੈ ਮਹਾਰਾਜ ਦੀ ਇਸ ਸਥਾਨ 'ਤੇ ਵੀ ਸੰਗਤੇ ਜੋ ਵੱਧ ਤੋਂ ਵੱਧ ਦਰਖਤ ਲੰਮੇ ਸਮੇਂ ਤੋਂ ਲਾ ਰਹੇ ਹਾਂ। ਔਰ ਉਹਦੇ ਵਿੱਚ ਹੁਣ ਸਾਡੇ ਜਸਵੰਤ ਸਿੰਘ ਜੀ ਖੇੜਾ ਵੀਰ ਜੀ, ਜੋ ਮਨੁੱਖੀ ਅਧਿਕਾਰ ਮੰਚ ਦੇ ਇੰਡੀਆ ਦੇ ਪ੍ਰਧਾਨ ਨੇ, ਉਹਨਾਂ ਨੇ ਉੱਦਮ ਕਰਕੇ ਸਾਨੂੰ ਬੜਾ ਸਹਿਯੋਗ ਦਿੱਤਾ। ਜਨਵਰੀ ਦੇ ਵਿੱਚ ਉਹਨਾਂ ਨੇ ਸਾਨੂੰ ਪੰਜ ਹਜ਼ਾਰ ਬੂਟਾ ਜਿਹੜਾ ਅੱਡ ਅੱਡ ਨਰਸਰੀਆਂ ਤੋਂ ਇਸ਼ੂ ਕਰਵਾ ਕੇ ਦਿੱਤਾ, ਔਰ ਜਿਹਦੇ ਵਿੱਚੋਂ ਅਸੀਂ ਪੰਦਰਾਂ ਸੌ ਬੂਟਾ ਸਮਰਾਲਾ ਨਰਸਰੀ ਤੋਂ ਅਤੇ ਪੰਦਰਾਂ ਸੌ ਬੂਟਾ ਧਮੋਟ ਔਰ ਦੋਰਾਹੇ ਨਰਸਰੀ ਤੋਂ ਸਾਨੂੰ ਇਸ਼ੂ ਜਿਹੜਾ ਹੋਇਆ ਤੀ, ਉਹ ਚੱਕ ਕੇ ਲੈ ਕੇ ਆਇਆ। ਜੋ ਸੰਗਤ ਦੇ ਗਰਮੀ ਬਹੁਤ ਹੀ, ਪਾਣੀ ਦੀ ਬੜੀ ਸਮੱਸਿਆ ਆਉਂਦੀ ਹੈ, ਜਿਹਦੇ ਵਿੱਚੋਂ ਅਸੀਂ ਦੋ ਹਜ਼ਾਰ ਦੇ ਉੱਪਰ ਉੱਪਰ ਮੇਰੇ ਖਿਆਲ ਬਾਈ ਸੌ ਬੂਟਾ ਜਿਹੜਾ ਲਾ ਚੁੱਕੇ ਹਾਂ, ਔਰ ਬਾਕੀ ਰਹਿੰਦੇ ਬੂਟੇ ਹੁਣ ਬਾਰਿਸ਼ ਹੋਈ ਹੈ, ਉਹ ਲਾਉਣ ਦੀ ਤਿਆਰੀ ਕਰਦੇ ਹਾਂ, ਬਾਰਿਸ਼ ਰੁਕ ਜੇ ਥੋੜ੍ਹੀ। ਔਰ ਹੋਰ ਵੀ ਸਿੱਖ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਕਿਉਂਕਿ ਜੇ ਉਹ ਮਿੰਨੀ ਜੰਗਲ ਦੀ ਸ਼ੁਰੂਆਤ ਇਸ ਸਥਾਨ 'ਤੇ ਪਿਛਲੇ ਸਾਲ ਤੋਂ ਕੀਤੀ ਤੀ, ਉਹਦੇ ਵਿੱਚ ਸਾਨੂੰ ਸਾਡੇ ਕੌਮੀ ਪ੍ਰਧਾਨ ਜਿਹੜੇ ਸਾਡੇ ਜਸਵੰਤ ਸਿੰਘ ਜੀ ਖੇੜਾ ਵੀਰ ਜੀਆਂ ਨੇ ਬੜਾ ਸਹਿਯੋਗ ਦਿੱਤਾ, ਔਰ ਹੁਣ ਵੀ ਸਮੇਂ ਸਮੇਂ 'ਤੇ ਸਾਡੇ ਨਾਲ ਸਲਾਹ ਮਸ਼ਵਰੇ ਕਰਦੇ ਰਹਿੰਦੇ ਨੇ। ਸੰਗਤ ਦੇਖੋ, ਮੋਰ ਨੇ ਜਿਹੜੇ ਇਸ ਸਥਾਨ 'ਤੇ ਬੜੇ ਬੇਖੌਫ ਹੋ ਕੇ ਪੈਲਾਂ ਪਾਉਂਦੇ ਨੇ। ਇਹਨਾਂ ਵਾਸਤੇ ਵੀ ਕੁਝ ਜਗ੍ਹਾ ਸਾਫ਼ ਕਰਕੇ ਪਿੱਲਰ ਖੜ੍ਹੇ ਕੀਤੇ ਨੇ, ਜਿਹਦੇ ਵਿੱਚ ਜਾਲੀ ਫੇਰਨੀ ਹੈ, ਤਾਂ ਕਿ ਉੱਥੇ, ਕਿਉਂਕਿ ਕੁੱਤੇ ਨੇ ਜਿਹੜੇ ਬਹੁਤ ਇਹਨਾਂ ਨੂੰ ਹੈਰਾਨ ਕਰਦੇ ਨੇ। ਪਿਛਲੇ ਸਾਲ ਪੰਜ ਛੇ ਮੋਰ ਮਾਰਤੇ। ਹੁਣ ਵੀ ਜਦੋਂ ਵੀ ਇਹ ਚੋਗਾ ਚੁਗਦੇ ਨੇ ਕੁੱਤੇ, ਹਰ ਵੇਲੇ ਬੜਾ ਪਹਿਰਾ ਦੇਣਾ ਪੈਂਦਾ ਸਵੇਰੇ ਸਵੇਰੇ। ਇਹਨਾਂ ਵਾਸਤੇ ਜੋ ਜਾਲੀ ਫੇਰਨੀ ਆ ਸੰਗਤੇ, ਮੈਂ ਕਈ ਵਾਰ ਬੇਨਤੀ ਕੀਤੀ ਹੈ ਕਿ ਪੈਂਹਠ ਸੱਤਰ ਹਜ਼ਾਰ ਰੁਪਇਆ ਜਿਹੜਾ ਖਰਚਾ ਹੋਣਾ ਹੈ, ਪਿੱਲਰ ਖੜ੍ਹੇ ਕਰ ਦਿੱਤੇ ਨੇ। ਔਰ ਉੱਥੇ ਵੀ ਕੁਛ ਪੁਰਾਣੇ ਬੂਟੇ ਕੱਢ ਕੇ ਡੇਢ ਸੌ ਬੂਟਾ ਜਿਹੜਾ ਜਗ੍ਹਾ ਨੂੰ ਪੱਧਰ ਕਰਕੇ ਉੱਚੀ ਨੀਵੀਂ ਜਗ੍ਹਾ ਦੀ ਸੰਗਤ ਕਰਾਹ ਲਾ ਕੇ ਸੰਗਤਾਂ ਨੇ ਉੱਥੇ ਹੀ ਬੂਟੇ ਲਾਏ ਨੇ। ਔਰ ਇਹਨਾਂ ਵਾਸਤੇ ਜਿਹੜੀ ਹਿਫਾਜ਼ਤ ਕਰਨੀ ਜਾਲੀ ਦੀ, ਦੇਖੋ ਕਿਵੇਂ ਪੈਲਾਂ ਪਾਉਂਦੇ ਨੇ ਸਰੋਵਰ ਦੇ ਉੱਪਰ। ਔਰ ਬੜ ਵੱਡੀ ਤਾਦਾਦ ਦੇ ਵਿੱਚ ਆਪਣੇ ਸਥਾਨ 'ਤੇ ਦਰਖਤ ਖੜ੍ਹੇ ਨੇ। ਸੰਗਤ ਦਾਸ ਦਾ ਇਹੀ ਉਪਰਾਲਾ ਕਿ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਇਸ ਸਥਾਨ 'ਤੇ ਜਿਹੜੇ ਸਾਡੇ ਬੂਟੇ ਪੁਰਾਣੇ ਅਲੋਪ ਹੋ ਚੁੱਕੇ ਨੇ, ਉਹਨਾਂ ਨੂੰ ਵੱਧ ਤੋਂ ਵੱਧ ਲਾਈਏ। ਔਰ ਨਰਸਰੀਆਂ ਦੇ ਵਿੱਚੋਂ ਵੀ ਸਾਨੂੰ ਖੇੜਾ ਸਾਹਿਬ ਨੇ ਜਿਹੜੇ ਪੁਰਾਣੇ ਬੂਟੇ ਸਾਡੇ ਕੋਲੋਂ ਅਲੋਪ ਹੋ ਚੁੱਕੇ ਨੇ, ਵੱਧ ਤੋਂ ਵੱਧ ਲਵਾਉਣ ਦਵਾਉਣ ਦੀ ਉਹਨਾਂ ਨੇ ਹਿੰਮਤ ਕੀਤੀ ਹੈ। ਕਿਰਪਾ ਕਰਨ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਚੜ੍ਹਦੀਆਂ ਕਲਾਂ ਬਖਸ਼ਣ। ਸੰਗਤਾਂ ਨੂੰ ਬੇਨਤੀ ਹੈ ਭਾਈ, ਵੱਧ ਤੋਂ ਵੱਧ ਸਹਿਯੋਗ ਦਿਓ ਤਾਂ ਕਿ ਆਪਾਂ ਸਥਾਨ ਨੂੰ ਹੋਰ ਸੁੰਦਰ ਬਣਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।